ਹਾਂ ਦ੍ਰੈਸ਼ ਕੁਮਾਰ ਕਿੰਨੀ ਦੇਰ ਤੋਂ ਕੰਮ ਕਰਦੇ ਹੋ ਡਿਪਾਰਟਮੈਂਟ ਵਿੱਚ ਬੈਕ ਵਿੱਚ ਜਿੰਨੀ ਹੋ ਗਿਆ ਬਾਕੀ 5 ਸਾਲ ਹੋਗੇ 25 30 ਸਾਲ ਹੋਗੇ ਸਫਾਈ ਠੀਕ ਚੱਲਦੀ ਹੈ ਬਹੁਤ ਬੜੀ ਕੂੜਾ ਚੱਕ ਹੋ ਜਾਂਦਾ ਰੋਜ਼ ਦਾ ਹਾਂ ਜੀ ਹੈ ਮਸ਼ੀਨਾਂ ਆਜੀ ਲੱਗੀ ਹੈ ਹਾਂ ਜੀ ਆਜੀ ਆਈ ਹੈ ਰੋਜ਼ ਚੱਲਦੀ ਹੈ ਹੈ ਰੋਜ਼ ਹੀ ਆਂਦੇ ਚੱਕੇ ਜੀ ਉਸ ਨੂੰ ਸਰ ਰੋਜ਼ ਹੀ ਆਉਂਦੇ ਚਲੋ ਬਹੁਤ ਅੱਛਾ ਰੋਜ਼ ਹੀ ਆਉਂਦੀ ਰੋਜ਼ ਹੀ ਚੱਕਰ ਹੋ ਜਾਂਦਾ ਚਲੋ ਵਰਦੀ ਤੁਹਾਡੀ ਹੈ ਹੈ ਵਰਦੀ ਦਿਓ ਕਮਿਸ਼ਨਰ ਸਾਹਿਬ ਡਰੈਸ ਯੂਨੀਫਾਰਮ ਹੈ ਬੱਤੇ ਉੱਤੇ ਸਭ ਮਿਲ ਰਹੀ ਜੀ ਕਿੱਥੇ ਆਪਾਂ ਹੈ ਕਿੱਥੇ ਫਿਰ ਉਹ ਵਰਦੀ ਕਿੱਥੇ ਪਾ ਕੇ ਨਹੀਂ ਆਇਆ ਨੇ ਕਰ ਲੋ ਪਾਲਾ ਨਵੀਂ ਦੇਣੀ ਆ ਤੁਹਾਨੂੰ ਮਿਲਦੀ ਨਹੀਂ ਹੈਗੀ ਚਲੋ ਜੀ ਜੀ ਆਜੋ ਕਰ ਲੀਏ ਫਿਰ ਆਪਾਂ ਇੱਥੇ ਬੈਠੇ ਹਾਂ ਹਾਂ ਜੀ ਜੀ ਹੈ ਚਲੋ ਇੱਕੋ ਇੱਕ ਮਾ ਦੋ ਸਾਰੇ ਕੋਈ ਕਰਾ ਦਿਓ ਜੀ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਜਿਵੇਂ ਕਿ ਰੂਟੀਨ ਚ ਅਸੀਂ ਆਪਾਂ ਪੂਰੇ ਪੰਜਾਬ ਵਿੱਚ ਲੋਕਲ ਗਵਰਨਮੈਂਟ ਬੋਡੀ ਡਿਪਾਰਟਮੈਂਟ ਵਾਲੋ ਸੀ ਆਪਾਂ ਪੂਰੀ ਕਮੇਟੀ ਕਾਰਪੋਰੇਸ਼ਨ ਇਨਸਪੈਕਸ਼ਨ ਕਰਦੇ ਕਰਦੇ ਰੇ ਸੀ ਆਪਾਂ ਤੇ ਅੱਜ ਅਸੀਂ ਪਹੁੰਚੇ ਆ ਪਟਿਆਲਾ ਤੇ ਉਸ ਤਕਰੀਬਨ 7 ਵਜੇ ਅਸੀਂ ਇੱਥੇ ਆ ਗਏ ਆ ਤੇ ਸਾਡਾ ਪੂਰਾ ਡਿਪਾਰਟਮੈਂਟ ਮਿਸਟਰ ਸਾਹਿਬ ਡੀਸੀ ਸਾਹਿਬਾਨ ਸਾਡਾ ਮੇਅਰ ਸਾਹਿਬਾਨ ਤੇ ਜਿੰਨੇ ਵੀ ਅਹੁਦੇਦਾਰ ਹੈ ਸਾਡੇ ਸਾਡੇ ਨਾਲ ਨੇ ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜੋ ਮੈਂ ਹਾਲਾਤ ਅੱਜ ਦੇਖੀਏ ਤੇ ਆ ਗਏ ਅੱਜ ਪਟਿਆਲਾ ਤੇ ਇੱਕ ਹਿਸਟੋਰੀਕਲ ਸਿਟੀ ਹੈਗਾ ਪਟਿਆਲਾ ਇੱਕ ਬੜਾ ਨਾਮ ਵਾਲਾ ਸ਼ਹਿਰ ਹੈਗਾ ਨਾਮੀ ਸ਼ਹਿਰ ਹੈਗਾ ਪਰ ਜਿਸ ਤਰ੍ਹਾਂ ਦੇ ਸਫਾਈ ਦੇ ਹਾਲਾਤ ਦੇਖੇ ਬੜੇ ਮੈਨੂੰ ਨਮੋਸ਼ੇ ਹੋਈ ਆ ਆਈ ਐਮ ਰੀਅਲੀ ਵੈਰੀ ਐਬਸੈਟ ਬੈ ਕਮਿਸ਼ਨਰ ਸਾਹਿਬ ਮੇਰੇ ਨਾਲ ਹੀ ਮੈਂ ਇਹਨਾਂ ਨੂੰ ਮੂੰਹ ਤੇ ਕਹਿ ਰਿਹਾ ਮੈਂ ਲਾਈਵ ਹੋ ਕੇ ਕਹਿ ਰਿਹਾ ਕਿ ਕਿ ਜਿਹੋ ਜੇ ਸਾਨੂੰ ਸ਼ਾਮਵੰਤ ਸਿੰਘ ਪਟਿਆਲਾ ਸਾਫ਼ ਸੁਥਰਾ ਹੋਗਾ ਪਰ ਇਹੋ ਜੇ ਸਾਨੂੰ ਹਾਲਾਤ ਨਹੀਂ ਮਿਲੇ ਮੈਂ ਕਹੂੰਗਾ ਕਿ ਅਜੇ ਕਿ ਜਿਹੜੀਆਂ ਛੋਟੀਆਂ ਕਮੇਟੀਆਂ ਹੁੰਦੀਆਂ ਉਹਦੇ ਚ ਇਹਨਾਂ ਵੱਧ ਸਫਾਈ ਹੁੰਦੀ ਆ ਤੇ ਮੈਂ ਅੱਜ ਕਹੂੰਗਾ ਕਿ ਜਿੱਦ ਨੇ ਵੀ ਸਾਡੇ ਅਫਸਰ ਸਹਿਬਾਨ ਨੇ ਇਹ ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇ ਰੂਪ 'ਚ ਮੈਂ ਕਹਿਣ ਆ ਕੇ ਜਾ ਰਿਹਾ ਵਾਰਨਿੰਗ ਦੇ ਕੇ ਜਾ ਰਿਹਾ ਕੱਲ ਤੋਂ ਨਹੀਂ ਅੱਜ ਤੋਂ ਹੀ ਕੰਮ ਤੇ ਲੱਗ ਜਾਓ ਠੀਕ ਹੈ ਨਹੀਂ ਤਾਂ ਜੋ ਮੈਂ ਜੋ ਮੇਰਾ ਐਕਸ਼ਨ ਹੋਗਾ ਫਿਰ ਉਹਦਾ ਤੁਸੀਂ ਰਿਜ਼ਲਟ ਉਹਦਾ ਤੁਸੀਂ ਸੋਚ ਨਹੀਂ ਸਕਦੇ ਤੇ ਮੈਨੂੰ ਰਿਜ਼ਲਟਸ ਚਾਹੀਦੇ ਨੇ ਤੇ ਅੱਜ ਤੋਂ ਐਕਸ਼ਨ ਲੱਗ ਜਾ ਜਿੱਲੇ ਵੀ ਸਫਾਈ ਹੈਗੀ ਉਹ ਜਿੱਲੇ ਵੀ ਸਾਈਟਸ ਦੇਖੀ ਅਸੀਂ ਆ ਪਤਾ ਹੈ ਜੀਵੀ ਪੁਆਇੰਟ ਆਉਣ ਚਾਹੀਏ ਸੈਕੰਡਰੀ ਪੁਆਇੰਟ ਆਉਣ ਤੇ ਅਸੀਂ ਚਾਹੁੰਦੇ ਕਿ ਪੂਰੇ ਸਾਫ ਹੋਣ ਮੈਂ ਅਗੇਨ ਮੈਂ ਵਿਸ਼ਵਾਸ ਦਵਾ ਪਟਿਆਲਾ ਪਟਿਆਲਾ ਵਾਸੀਆਂ ਨੂੰ ਕਿ ਅਸੀਂ ਦੁਬਾਰਾ ਆ ਕੇ ਅਸੀਂ ਆਪਾ ਵਿਜ਼ਿਟ ਕਰਾਂਗੇ ਸਰਪ੍ਰਾਈਜ਼ ਕਰਾਂਗੇ ਤੇ ਜੋ ਗੰਦਗੀ ਅਸੀਂ ਦੇਖੀ ਹੈ ਮੈਂ ਮੈਂ ਆਸ ਕਰਦਾ ਇਹਨਾਂ ਅਫਸਰਾਂ ਕੋਲ ਡਿਪਾਰਟਮੈਂਟ ਕੋਲ ਕਿ ਉਹ ਨਹੀਂ ਘਰੂਗੇ ਨਹੀਂ ਤਾਂ ਮੇਰੇ ਕੋ ਬਹੁਤ ਸਾਰੇ ਐਕਸ਼ਨ ਹੈਗੇ ਆ ਤੇ ਉਹ ਅਸੀਂ ਆਪਾਂ ਕਰਾਂਗੇ ਆਪਾਂ ਮੇਰੀ ਇਹ ਵਰਨਿੰਗ ਹੈ ਕਮਿਸ਼ਨਰ ਸਾਹਿਬ ਜੀ ਮੇਅਰ ਸਾਹਿਬ ਦੇਖੋ ਬਤਲ ਗਏ ਬਹੁਤ ਹੀ ਮੈਨੂੰ ਨਮਸ਼ੀ ਹੋਈ ਹੈ ਬਤਲ ਗਏ ਆਮ ਰੀਅਲੀ ਬਰੀ ਅਫਸਰ ਜੋ ਹਾਲਾਤ ਦੇਖਿਆ ਇਹਦੇ ਤੇ ਇਦਾਂ ਦੇ ਉੱਪਰ ਮੌਨਸੂਨ ਸੀਜ਼ਨ ਆ ਮੱਛੀ ਮੱਛਰ ਹੋ ਗਿਆ ਮੱਖੀ ਹੋ ਗਿਆ ਡੈਰੀਆ ਹੋ ਗਿਆ ਡੇਂਗੂ ਅਗੇ ਸ਼ੁਰੂ ਹੋ ਜਾਣਾ ਤੇ ਅਸੀਂ ਸਫਾਈ ਨਹੀਂ ਕਰਾਂਗੇ ਤੇ ਉਹ ਬੜੇ ਹਾਲਾਤ ਮਾੜੇ ਹੋ ਸਕਦੇ ਤੇ ਮੈਂ ਇਹ ਕਹੂੰਗਾ ਕਿ ਇਹ ਨੂੰ ਸੀਰੀਅਸਲੀ ਉਹਨੇ ਸੀਰੀਅਸ ਲੋਟ ਅੱਜ ਤੋਂ ਹੀ ਤੁਸੀਂ ਆ ਸਾਰਾ ਲੱਗ ਜਾ ਜੀ ਚੱਲੋ ਰਾਈਟ ਚੱਲ ਥੈਂਕ ਯੂ ਵੈਰੀ ਗੁੱਡ ਜੀ